ਦਸਵੰਧ ਕੱਢ ਕੇ ਇੱਕ ਘੋੜਾ ਖਰੀਦਿਆ ਸੀ ਪਾਤਸ਼ਾਹ, ਉਹ ਘੋੜੇ ਉੱਤੇ ਸਵਾਰੀ ਕਰਨੀ ਸੀ ਤੇ ਤੁਸੀਂ ਕਰਨੀ ਸੀ। ਸ਼ਾਹਜਹਾਨ ਦੇ ਮੰਤਰੀਆਂ ਨੇ ਸਵਾਰੀ ਕਰ ਲਈ। ਕਹਿੰਦਾ, ਪਾਤਸ਼ਾਹ, ਸਾਡੇ ਤੋਂ ਜਰਿਆ ਨਹੀਂ ਗਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਤੇ ਸੀਸ ਝੁਕਾ ਕੇ, ਭੁੱਬਾਂ ਮਾਰ ਕੇ ਉੱਚੀ ਉੱਚੀ ਆਣ ਕੇ ਸਾਰੀ ਵਾਰਤਾ ਉਹ ਜਿਹੜੀ ਰਸਤੇ ਵਿੱਚ ਹੋਈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਤੇ ਸੀਸ ਝੁਕਾ ਕੇ ਇਉਂ ਬਿਆਨ ਕਰਦਾ।
ਲਾਹੌਰੀ ਹਾਕਮਾਂ ਨੇ ਕੀਤਾ ਕਹਿਰ, ਮਾਰਿਆ ਲੋੜਾ, ਸਤਿਗੁਰ ਜੀ ਖੋਹ ਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ, ਸਤਿਗੁਰ ਜੀ ਖੋਹ ਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਨਾ ਪੇਸ਼ ਗਈ ਕੋਈ ਉਹਨਾਂ ਆਪਣੀ ਜਿੱਦ ਪੁਗਾਈ। ਮੇਰੀ ਕੋਈ ਗੱਲ ਮੰਨੀ ਨਾ, ਪਾਉਂਦਾ ਰਿਹਾ ਮੈਂ ਬਹੁਤ ਦੁਹਾਈ। ਨਾ ਪੇਸ਼ ਗਈ ਕੋਈ ਉਹਨਾਂ ਆਪਣੀ ਜਿੱਦ ਪੁਗਾਈ। ਮੇਰੀ ਕੋਈ ਗੱਲ ਮੰਨੀ ਨਾ, ਪਾਉਂਦਾ ਰਿਹਾ ਮੈਂ ਬਹੁਤ ਦੁਹਾਈ। ਆਸਾਂ ਵਿੱਚ ਰਹਿ ਗਈਆਂ, ਆਸਾਂ ਵਿੱਚ ਰਹਿ ਨਾਲੇ ਖਾ ਗਈ ਜਿੰਦ ਮਰੋੜਾ। ਸਤਿਗੁਰੂ ਜੀ ਖੋਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਸਤਿਗੁਰੂ ਜੀ ਖੋਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਮੈਂ ਤਾਂ ਬਚ ਸਕਦਾ ਹਾਂ, ਮੈਂ ਤਾਂ ਬਚ ਸਕਦਾ ਹਾਂ ਜੇਕਰ ਘੋੜਾ ਇੱਥੇ ਆਵੇ। ਕੋਈ ਹੀਲਾ ਕਰਦੇ ਹੋ ਰਾਜਾ ਧੜ ਘੋੜੀ ਨਾ ਜਾਵੇ। ਮੈਂ ਤਾਂ ਬਚ ਸਕਦਾ ਹਾਂ ਜੇਕਰ ਘੋੜਾ ਇੱਥੇ ਆਵੇ। ਕੋਈ ਹੀਲਾ ਕਰਦੇ ਹੋ ਰਾਜਾ ਧੜ ਘੋੜੀ ਨਾ ਜਾਵੇ। ਚੜ ਮਚ ਜਾਊ ਵੈਰੀ ਦੀ, ਚੜ ਮਚ ਜਾਊ ਵੈਰੀ ਦੀ, ਜੇ ਨਾ ਪੁੱਟਿਆ ਰਾਹ ਦਾ ਰੋੜਾ। ਸਤਿਗੁਰੂ ਜੀ ਖੋਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਸਤਿਗੁਰੂ ਜੀ ਖੋਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਤੁਹਾਡਾ ਨਾਂ ਦੱਸਿਆ ਮੈਂ, ਸੁਣ ਕੇ ਚਿੜ ਗਏ ਸਗੋਂ ਹੰਕਾਰੀ। ਕੀ ਪਰਜਾ ਪਾਲਣਗੇ ਇਹ ਰਾਜੇ ਅਤਿਆਚਾਰੀ। ਉਹ ਤੁਹਾਡਾ ਨਾਂ ਦੱਸਿਆ ਮੈਂ, ਚਿੜ ਗਏ ਮਚ ਕੇ ਸਭ ਹੰਕਾਰੀ। ਕੀ ਪਰਜਾ ਪਾਲਣਗੇ ਇਹ ਰਾਜੇ ਅਤਿਆਚਾਰੀ। ਤੁਸੀਂ ਕਿਰਪਾ ਕਰ ਦੇਵੋ, ਤੁਸੀਂ ਕਿਰਪਾ ਕਰ ਦੇਵੋ, ਪੈ ਜਾਏ ਗਾਣੇ ਵਿੱਚ ਕਹਾਣੀ। ਸਤਿਗੁਰ ਜੀ ਖੋਹ ਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਸਤਿਗੁਰ ਜੀ ਖੋਹ ਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਬੜਾ ਪਿਆਰਾ ਜਾਨਵਰ ਓ ਲੱਗਦਾ ਸਭ ਨੂੰ ਸੀ ਮਨਮੋਹਣਾ। ਆਪਣੀ ਸਭ ਨਸਲ ਵਿੱਚੋਂ ਹੋਣਾ ਸਭ ਘੋੜਿਆਂ ਚੋਂ ਸੋਹਣਾ। ਬੜਾ ਪਿਆਰਾ ਜਾਨਵਰ ਓ ਲੱਗਦਾ ਸਭ ਨੂੰ ਸੀ ਮਨਮੋਹਣਾ। ਆਪਣੀ ਸਭ ਨਸਲ ਵਿੱਚੋਂ ਹੋਣਾ ਸਭ ਘੋੜਿਆਂ ਚੋਂ ਸੋਹਣਾ। ਕਾਲਾ ਸ਼ਾਹ ਰੰਗ ਉਸ ਦਾ, ਕਾਲਾ ਸ਼ਾਹ ਰੰਗ ਉਸ ਦਾ, ਮੱਥੇ ਫੁੱਟ ਚਿੱਟਾ ਦੀ ਥੋੜਾ। ਸਤਿਗੁਰ ਜੀ ਖੋਹ ਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਸਤਿਗੁਰ ਜੀ ਖੋਹ ਲਿਆ ਹੈ, ਸਤਿਗੁਰ ਜੀ ਖੋਹ ਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਸਿੱਖ ਮਿੰਨਤਾਂ ਕਰਦਾ ਹੈ, ਸਿੱਖ ਮਿੰਨਤਾਂ ਕਰਦਾ ਹੈ, ਘੋੜਾ ਗਿੱਧਾ, ਘੋੜਾ ਗਿੱਧਾ ਗੁਰੂ ਜੀ ਆਣਾ। ਸੁਣ ਪਾਵਕ ਉਠਿਆ, ਸੁਣ ਪਾਵਕ ਉਠਿਆ, ਢਾਡੀ ਸਰੂਪ ਸਿੰਘ ਕੜਿਆਣਾ।
ਲੀਲਾ ਮੇਰੇ ਸਤਿਗੁਰੂ ਦੀ, ਹੋਇਆ ਘੋੜੇ ਦੀ ਲੱਤ ਫੋੜਾ, ਸਤਿਗੁਰ ਜੀ ਖੋਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਸਿੱਖ ਮਿੰਨਤਾਂ ਕਰਦਾ ਹੈ, ਘੋੜਾ ਕਿੱਦਾਂ ਗੁਰੂ ਜੀ ਆਣਾ। ਸੁਣ ਭਾਵੁਕ ਹੋ ਉੱਠਿਆ, ਢਾਡੀ ਸਰੂਪ ਸਿੰਘ ਕਡਿਆਣਾ। ਸਿੱਖ ਮਿੰਨਤ ਕਰਦਾ ਹੈ, ਘੋੜਾ ਕਿੱਦਾਂ ਗੁਰੂ ਜੀ ਆਣਾ। ਸੁਣ ਭਾਵੁਕ ਹੋ ਉੱਠਿਆ, ਢਾਡੀ ਸਰੂਪ ਸਿੰਘ ਕਡਿਆਣਾ। ਲੀਲਾ ਮੇਰੇ ਸਤਿਗੁਰ ਦੀ, ਲੀਲਾ ਮੇਰੇ ਸਤਿਗੁਰ ਦੀ, ਹੋਇਆ ਘੋੜੇ ਦੀ ਲੱਤ ਫੋੜਾ। ਸਤਿਗੁਰ ਜੀ ਖੋਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਸਤਿਗੁਰ ਜੀ ਖੋਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਸਤਿਗੁਰ ਜੀ ਖੋਲਿਆ ਹੈ ਰਾਜੇ ਨੇ ਸਾਡੇ ਤੋਂ ਘੋੜਾ। ਹੋ ਹੋ।
ਸਾਧ ਸੰਗਤ ਜੀਓ, ਇਤਿਹਾਸ ਦਾ ਮਾਣ ਕਰਦਿਆਂ ਬਾਰ-ਬਾਰ ਬੇਅੰਤ ਮਾਇਆ ਭੇਟਾ ਹਾਜ਼ਰ ਹੋ ਰਹੀ ਹੈ। ਗੁਰੂ ਚਰਨਾਂ ਵਿੱਚ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਹੈ। ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਦੇਹ ਅਰੋਗਤਾ ਦਾਤਾ ਨਾਮ ਸਿਮਰਨ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਣ। ਅੱਜ ਦੇ ਸਮੇਂ ਦੇ ਅੰਦਰ ਬੰਦਾ ਜਿਹੜਾ ਦਵਾਈ ਨਹੀਂ ਨਾ ਖਾਂਦਾ, ਉਹ ਅੱਜ ਸੰਸਾਰ ਤੋਂ ਸਭ ਤੋਂ ਜ਼ਿਆਦਾ ਅਮੀਰ ਹੈ। ਪੈਸੇ ਨਾਲ ਕਦੀ ਸੁੱਖ ਨਹੀਂ ਜੇ ਸੰਸਾਰ ਤੋਂ ਮਿਲਦਾ। ਜੇ ਦੌਲਤਾਂ ਸ਼ੌਹਰਤਾਂ ਦੇ ਨਾਲ ਵੇਖਿਆ ਜਾਵੇ, ਸੰਸਾਰ ਤੇ ਸੁੱਖ ਨਹੀਂ ਜੇ ਮਿਲਦਾ। ਸੰਸਾਰਿਕ ਅਮੀਰੀ ਤੇ ਤੁਹਾਨੂੰ ਮਿਲ ਜੇਗੀ, ਪਰ ਸਰੀਰਕ ਗਰੀਬੀ ਜੇ ਸੰਸਾਰ ਤੇ ਮਿਲ ਗਈ ਤੇ ਉਹ ਬੜਾ ਔਖਾ ਹੋ ਜਾਇਆ ਕਰਦਾ ਜੇ। ਜਿਹੜੇ ਬੰਦਿਆਂ ਨੇ ਦੁੱਖ ਹੰਢਾਇਆ, ਉਹ ਬੰਦਿਆਂ ਨੂੰ ਪੁੱਛ ਕੇ ਵੇਖਿਓ, ਬੰਦਾ ਕਹਿੰਦਾ ਸਾਰੀ ਉਮਰ ਦੀ ਕਮਾਈ ਲੈ ਲੈ, ਪਰ ਸਰੀਰ ਅਰੋਗ ਹੋਣਾ ਚਾਹੀਦਾ ਸੰਸਾਰ ਦੇ ਉੱਤੇ। ਪਰ ਸਾਡੀ ਤ੍ਰਿਸ਼ਨਾ, ਅਸੀਂ ਵੱਡੇ ਨੂੰ ਵੇਖ ਕੇ ਝੂਰਦੇ ਰਹਿੰਦੇ, ਕਿਤੇ ਆਪਣੇ ਤੋਂ ਨੀਵੇਂ ਨੂੰ ਵੇਖ ਕੇ ਵੇਖਿਓ। ਜਦੋਂ ਆਪਾਂ ਆਪਣੇ ਤੋਂ ਨੀਵੇਂ ਨੂੰ ਵੇਖਾਂਗੇ ਨਾ, ਸਾਨੂੰ ਆਪ ਮੁਹਾਰੇ ਸਬਰ ਆ ਜਾਏਗਾ, ਪਾਤਸ਼ਾਹ ਸਾਡੀ ਔਕਾਤ ਨਹੀਂ ਸੀ, ਇੰਨਾ ਤੂੰ ਸਾਨੂੰ ਦੇ ਦਿੱਤਾ।
ਇੰਨੀ ਸਾਡੀ ਔਕਾਤ ਨਹੀਂ। ਜੇ ਮਨ ਵਿੱਚ ਸੋਚ ਕੇ ਵੇਖਿਓ, ਜੇ ਰੱਬ ਸਾਨੂੰ ਇਹ ਵੀ ਕੁਝ ਨਾ ਦਿੰਦਾ ਤੇ ਅਸੀਂ ਰੱਬ ਦਾ ਕੀ ਵਿਗਾੜ ਲੈਂਦੇ ਸੰਸਾਰ ਦੇ ਉੱਤੇ? ਅਸੀਂ ਗੁਰੂ ਦਾ ਕੁਝ ਨਹੀਂ ਵਿਗਾੜ ਸਕਦੇ। ਅਸੀਂ ਗੁਰੂ ਨੂੰ ਕੇਵਲ ਸ਼ੁਕਰਾਨਾ ਕਰਕੇ ਅਰਦਾਸ ਕਰ ਸਕਦੇ ਹਾਂ, ਪਾਤਸ਼ਾਹ ਤੁਮੈ ਛਾਡ ਕੋਈ ਅਵਰ ਨਾ ਧਿਆਊਂ, ਜੋ ਬਰ ਚਾਹੋ ਸਾਡੀ ਅਰਦਾਸ ਹੋਣੀ ਚਾਹੀਦੀ, ਪਾਤਸ਼ਾਹ ਤੂੰ ਹੀ ਸਮਰੱਥ ਗੁਰੂ ਹੈ ਸੰਸਾਰ ਦੇ ਉੱਤੇ।
ਸੋ ਤੁਮ ਤੇ ਪਾਊਂ।
ਨਹੀਂ ਤੇ ਕਈ ਮੜ੍ਹੀਆਂ ਨੂੰ ਗੁਰੂ ਮੰਨੀ ਜਾਂਦੇ ਤੇ ਕੋਈ ਮਸੀਤਾਂ ਨੂੰ ਗੁਰੂ ਮੰਨੀ ਜਾਂਦਾ। ਜਿਨ੍ਹਾਂ ਦਾ ਗੁਰੂ ਹੈ ਉਹਨਾਂ ਨੂੰ ਮੁਬਾਰਕ ਪਿਆਰਿਓ। ਤੇ ਗੁਰਬਾਣੀ ਕਹਿੰਦੀ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜ੍ਹੈ ਮਸਾਣ ਨਾ ਜਾਈ। ਦੁਆਬੇ ਦੀ ਧਰਤੀ ਤੇ ਸਾਰਿਆਂ ਦੇ ਜੇ ਵੇਖਿਆ ਜਾਵੇ ਤੇ ਸਭ ਤੋਂ ਜ਼ਿਆਦਾ ਚਾਅ ਸਾਨੂੰ ਚੜ੍ਹਿਆ ਵੀ ਅਸੀਂ ਕਬਰਾਂ ਪੂਜਣੀਆਂ ਨੇ। ਮੁਸਲਮਾਨ ਧਰਮ ਦੇ ਅੰਦਰ ਪੀਰ ਹੁੰਦੇ ਨੇ, ਪੀਰਾਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਕਬਰਾਂ ਬਣਾਈਆਂ ਜਾਂਦੀਆਂ ਨੇ। ਮੁਸਲਮਾਨ ਵੀਰ ਨੂੰ ਕਿਸੇ ਨੂੰ ਪੁੱਛ ਕੇ ਵੇਖ ਲਿਓ, ਕਹਿੰਦੇ ਅਸੀਂ ਕਬਰ ਦੀ ਪੂਜਾ ਨਹੀਂ ਕਰਦੇ, ਅਸੀਂ ਮੂਰਤੀ ਦੀ ਪੂਜਾ ਨਹੀਂ ਕਰਦੇ। ਸਿੱਖੋ, ਸਾਡੇ ਅੰਦਰ ਵੀ ਧਰਮ ਅੰਦਰ ਹੈ। ਸਿੱਖ ਕਦੀ ਕਬਰ ਦੀ ਪੂਜਾ ਨਹੀਂ ਕਰਦਾ, ਕਦੀ ਮੂਰਤੀ ਦੀ ਪੂਜਾ ਨਹੀਂ ਕਰਦਾ। ਉਹ ਸ਼ਬਦ ਗੁਰੂ ਦੀ।